ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੈਪਟਨ ਸਾਹਿਬ, ਕੀ ਪ੍ਰੋਗਰਾਮ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਕੀ ਕਰਨ ਜਾ ਰਹੀ ਹੈ ਇਸ ਵਾਰੀ?
ਹੁਣ ਕੱਲ ਨੂੰ ਅਸੀਂ ਸਾਰੇ ਪੰਜਾਬ ਦੇ ਵਿੱਚ ਅਸੀਂ ਪੁਤਲੇ ਫੂਕਾਂਗੇ ਅਗੇਂਸਟ ਆਫ the government, ਜਿਨ੍ਹਾਂ ਨੇ ਸਾਡੀ ਪੈਰਵਾਈ ਪੰਜਾਬ ਦੀ ਨਹੀਂ ਕੀਤੀ। ਉਸ ਤੋਂ ਬਾਅਦ 13 ਤਰੀਕ ਨੂੰ ਅਸੀਂ ਅਬੋਹਰ ਜਾਵਾਂਗੇ, ਜਿੱਥੇ ਸੁਨੀਲ ਜਾਖੜ ਜੀ ਇੱਕ ਰੈਲੀ ਕਰਨਗੇ। ਉਹ ਟੇਲਾਂ ਤੇ ਬੈਠੇ ਨੇ ਜਿੱਥੇ ਪਾਣੀ ਸੁੱਕੂਗਾ। ਸਾਰਾ ਦੱਖਣ ਪੰਜਾਬ ਉੱਥੋਂ ਲੈ ਕੇ ਸਰਦੂਲਗੜ੍ਹ ਤੱਕ ਸਾਰਾ ਸਾਡਾ ਪੰਜਾਬ ਸੁੱਕ ਜਾਣਾ ਹੈ ਔਰ ਉਹ ਰੈਲੀ ਦੇ ਵਿੱਚ ਸਾਰੇ ਅਸੀਂ ਸ਼ਾਮਲ ਹੋਵਾਂਗੇ ਔਰ ਫਿਰ ਪ੍ਰੋਗਰਾਮ ਬਣਦੇ ਰਹਿਣਗੇ।
ਸਾਰੇ ਐਮਐਲਏਜ਼ ਨੇ ਵੀ ਰਿਜ਼ਾਈਨ ਕਰਤਾ ਔਰ ਤੁਸੀਂ ਵੀ ਰਿਜ਼ਾਈਨ ਕਰਤਾ।
ਉਹ ਤਾਂ ਕਰਤਾ, ਉਹ ਤਾਂ ਕੱਲ੍ਹ ਹੀ ਕਰਤਾ ਸੀ ਮੈਂ ਔਰ ਐਮਐਲਏ ਨੂੰ ਮੈਂ ਕੱਲ੍ਹ ਤੁਹਾਨੂੰ ਕਹਿਤਾ ਸੀ ਸਵੇਰੇ ਆਪਣੇ ਦੇ ਦੇਣਗੇ, ਉਹਨਾਂ ਨੇ ਦੇ ਦਿੱਤੇ।
ਸਰ, ਤੁਹਾਨੂੰ ਕੀ ਲੱਗਦਾ ਹੈਗਾ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਉਂ ਨਹੀਂ ਰਿਜ਼ਾਈਨ ਕੀਤਾ, ਉਹਨਾਂ ਦੀ ਸਰਕਾਰ ਨੇ ਕਿਉਂ ਨਹੀਂ ਕੀਤਾ ਹੈਗਾ, ਕੀ ਪੋਲਿਟਿਕਸ ਹੈ?
ਉਹ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਕਦੇ ਵੀ ਅਸਤੀਫਾ ਨਹੀਂ ਦੇਊਗਾ, ਉਹ ਅਖੀਰਲੇ ਮਿੰਟ ਤੱਕ ਆਪਣੀ ਕੁਰਸੀ ਵੀ ਚੱਕ ਕੇ ਨਾਲ ਲੈ ਜਾਊ। He is that type of a man.
Sir, ਕੀ ਲੱਗਦਾ ਰਾਸ਼ਟਰਪਤੀ ਇਸ ਮਸਲੇ ਤੇ ਅਗਰ ਡਿਸੀਜਨ ਦੇ ਦਿੰਦੇ ਨੇ ਕੋਈ ਤਾਂ ਕੀ ਅਗਲੇ ਦਿਨਾਂ 'ਚ ਹੋਊਗਾ?
ਫਿਰ ਕਾਨੂੰਨ ਬਣ ਜੂ, ਅਗਰ ਰਾਸ਼ਟਰਪਤੀ ਆਪਣਾ ਫੈਸਲਾ ਕਰ ਦਿੰਦੇ ਨੇ, ਕਾਨੂੰਨ ਬਣ ਜੂ। ਉਸ ਤੋਂ ਪਹਿਲਾਂ ਅਸੀਂ ਮਿਲਣਾ ਚਾਹੁੰਦੇ ਨੇ ਦੱਸਣ ਨੂੰ ਕਿ ਕੀ ਸਮੱਸਿਆ ਹੈ ਸਾਡੇ ਪੰਜਾਬ ਦੀ।
ਕਾਂਗਰਸ ਪਾਰਟੀ ਕੀ ਕਰੇਗੀ ਅਗਰ ਰਾਸ਼ਟਰਪਤੀ ਨੇ ਇਹਦੇ ਤੇ ਦਿੱਤੀ ਪਰਮਿਸ਼ਨ?
ਲੋਕਾਂ ਕੋਲ, ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀ, ਲੋਕਾਂ ਕੋਲ ਜਾਵਾਂਗੇ ਔਰ ਅਸੀਂ 2/3 ਮੈਜੋਰਟੀ ਲੈ ਕੇ ਵਾਪਸ ਆਵਾਂਗੇ ਔਰ ਫਿਰ ਅਸੀਂ ਜੋ ਕਾਨੂੰਨ ਬਦਲਣਾ ਅਸੀਂ ਲਿਆਵਾਂਗੇ ਨਵਾਂ ਕਾਨੂੰਨ ਅਸੈਂਬਲੀ 'ਚ।
ਇਹ ਸਨ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਇਸ ਮਸਲੇ ਦੇ ਉੱਤੇ ਕਾਂਗਰਸ ਲਗਾਤਾਰ ਲੜਾਈ ਲੜੇਗੀ। ਪਹਿਲਾਂ ਰੈਲੀ ਹੋਣ ਜਾ ਰਹੀ ਹੈ ਅਬੋਹਰ ਦੇ ਅੰਦਰ, ਉਸ ਤੋਂ ਬਾਅਦ ਲਗਾਤਾਰ ਪੰਜਾਬ 'ਚ ਹੋਰ ਵੀ ਪ੍ਰੋਟੈਸਟ ਹੋਣਗੇ। ਕੈਮਰਾ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh Vidhan Sabha.